की मामला किसी का दस्तों में तो थोड़ा जा मामला किसी का दस्तों में थोड़ा जा रोड़ाजी की मामला किसी का दस्तों में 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 की मामला किसी का दस्तो હબરમ ત૨મરરા હેભ હિંર હટરમરુત કોર હિંપ હળામામ હબામ હામામ નિંજામ હોંજમ હીદઆ હીંદઈામ ਮੇਰਾ ਨਾਮ ਪੱਜੇ ਜੀਤ ਹੈਗਾ ਜੀ ਮੈਂ ਅਮਿਤ ਰੋੜਾ ਦਾ ਸਰ ਕੰਮ ਕੀਤਾ ਜੀ ਆਹ ਤੋਂ 4-5 ਮਹੀਨੇ ਪਹਿਲਾਂ ਜੀ ਹਮੇ ਉਸ ਸਮੇਂ ਪਈ ਇੱਕ ਸ਼ਿਵਸਨਾਨਾ ਹੈਗਾ ਸ਼ਿਵਸਨਾਨਾ ਦਾ ਪ੍ਰਧਾਨ ਹੈ ਜੀ ਅਮਿਤ ਰੋੜਾ ਜੀ ਤੇ ਮੈਂ ਉਹ ਕੋ ਪੈਸੇ ਲੈਣ ਜਾਣਾ ਪਾਜੀ ਮੈਨੂੰ ਪੈਸੇ ਨਹੀਂ ਦਿੰਦਾ ਜੀ ਉਲਟਾ ਅੱਜ ਮੇਰੇ ਖਿਲਾਫ ਇਹਨੇ ਮੈਨੂੰ ਥਾਣੇ ਤੋਂ ਫੋਨ ਆਇਆ ਜੀ ਕਹਿੰਦੇ ਥਾਣੇ ਆਓ ਜੀ ਘਟਖਲਾ ਪਰਚਾ ਲਿਖਾ ਰਿਹਾ ਜੀ ਮੈਂ ਸਰ ਕਿਸ ਚੀਜ਼ ਦਾ ਪਰਚਾ ਲਿਖਾ ਰਿਹਾ ਜੀ ਕਹਿੰਦੇ ਤੁਸੀਂ ਨਾ ਉਹਨਾਂ ਨੂੰ ਉਹਨਾਂ ਦਾ ਕੰਮ ਕੀਤਾ 20000 ਰੁਪਏ ਤੁਸੀਂ ਲੈ ਕੇ ਚਲ ਗਏ ਜੀ ਉਲਟਾ ਸਰ ਮੈਂ ਇਹਨਾਂ ਕੋ ਪੈਸੇ ਮੇਰਾ ਸਿਰ ਫਲੈਕਸ ਦਾ ਕੰਮ ਮੇਰੇ ਇਹਦੇ ਘਰੇ ਮੈਂ ਦੁਕਾਨ ਤੇ ਫਲੈਕਸਾਂ ਲਗਾਈਆਂ ਸਰ ਅਮੀਰ ਡੋਡੇ ਦੇ ਘਰੇ ਤੇ ਇਹਨੇ ਦੁਕਾਨ ਤੇ ਫਲੈਕਸਾਂ ਲਗਵਾਈਆਂ ਆਪਣੀਆਂ ਤੇ ਹੁਣ ਮੈਨੂੰ ਪੈਸੇ ਨਹੀਂ ਦੇ ਰਿਹਾ ਸਰ ਮੈਨੂੰ 4 ਮਹੀਨੇ ਤੋਂ ਘ੍ਰਿਸ਼ੀਆਂ ਖੜਾ ਰਿਹਾ ਮੇਰੇ ਜੀ ਬਹੁਤ ਜ਼ਿਆਦਾ ਜੀ 4 ਮਹੀਨੇ ਦੇ ਲੱਗ ਤੁਸੀਂ ਲਗਾਤਾਰ ਜਾਂਦੇ ਕੈਮਰੇ ਨਾਲ ਲਗਾਤਾਰ ਜਾਂਦੇ ਕਿਦੋਂ 4 ਮਹੀਨੇ ਬਾਅਦ ਤੁਹਾਨੂੰ ਕੀ ਕਿਹਾ ਜਾਂਦਾ ਕਿ ਪੈਸੇ ਕਦੋਂ ਦਿੱਤੇ ਜਾਣਗੇ ਕਦੋਂ ਭਾਜੀ ਸੇਰੇ ਆਜੀ ਸ਼ਾਮੀ ਆ ਜੀ ਸੇਰੇ ਆਜੀ ਸ਼ਾਮੀ ਆ ਜੀ ਕੱਲ ਆ ਜੀ ਪਰਸੋਂ ਆ ਜੀ ਮੰਗਲਵਾਰ ਆ ਜੀ ਬੁੱਧਵਾਰ ਆਹੀ ਕਰੀ ਜਾਂਦਾ ਕਰੀ ਕਹਿੰਦਾ ਮੈਨੂੰ ਠਾਕੁਰ ਜੀ ਨੂੰ ਸੌ ਠੀਕ ਹੈ ਜੀ ਅੱਜ ਸਰ ਦੇਖੋ ਮੈਨੂੰ ਦੇਖੋ ਇਥੇ ਥਾਣੇ ਬੁਲਾਇਆ ਗਿਆ ਜੀ ਪੈਸੇ ਉਲਟਾ ਮੈਂ ਲੈਣੇ ਆਂ ਭਾਜੀ ਉੱਤਾ ਕਹਿੰਦਾ ਸੀ Hindu Hindu ਨਾਲ ਖੜਦੇ ਆ ਜੀ ਇਹ Hindu ਨਾਲ ਕੀ ਕਰੇ ਮੈਂ ਵੀ Hindu ਬੰਦਾ ਆ ਭਾਜੀ ਦੱਸੋ ਮੇਰੇ ਖਿਲਾਫ ਪਰਚਾ ਕਰਵਾਉਣਾ ਆ ਜੀ ਦੱਸੋ ਹੁਣ ਮੈਂ ਆਪਣੇ ਪੈਸੇ ਲੈਣੇ ਆ ਜੀ ਮੈਨੂੰ ਐਸਐਚਓ ਦੇ ਕਮਰੇ ਬੁਲਾਇਆ ਜਾ ਰਿਹਾ ਜੀ ਮੈਂ ਕਿਹਾ ਚਲੋ ਮਾ ਜਾਣਾ ਜੀ ਭਾਜੀ ਮੈਂ ਥਾਣੇ ਆ ਰਹੀ ਹਾਂ ਹੁਣ ਵੀ ਕਰ ਦਿੰਦੇ ਪੈਸੇ ਵਾਪਸ ਹਾਂਜੀ ਸਰ ਮੇਰਾ ਫੋਨ ਨਹੀਂ ਚੱਗਦਾ ਸਰ ਜੀ ਮਿਸਕੋਲਾ ਜਾ ਰਹੀਆਂ ਨੇ ਹੈਗੀ ਸਰ ਸਾਰਾ ਕੁਝ ਹੈਗਾ ਜੀ ਮੇਰੇ ਕੋਲ ਹੁਣ ਕਿਹਨੇ ਕਹਿੰਦੇ ਹੋਂਸਾ ਕੁਛ ਨਹੀਂ ਥਾਣੇ ਬੁਲਾਇਆ ਦੇਦਾ ਕੀ ਕਹਿੰਦੇ ਓ ਸਾ ਥਾਣੇ ਜੀ ਕਿੰਨੇ ਸਮੇਂ ਤੋਂ ਕਾਲ ਕਰਦੇ ਤੁਸੀਂ ਆ ਰਹੇ ਹੋ ਜੀ ਸਰ ਘਟੋ ਅੜੀ ਜੀ ਸਰ ਮੈਂ 4 ਮਹੀਨਿਆਂ ਤੋਂ ਲਗਾਤਾਰ ਇਹਨਾਂ ਨੂੰ ਫੋਨ ਕਰ ਰਹੇ ਹਾਂ ਬਸ ਸਵੇਰੇ ਸ਼ਾਮੀ ਆ ਜੀ ਮੰਗਲਵਾਰੀ ਸਵੇਰੇ ਆਈ ਵਾ ਇਹ ਹੀ ਕਰੀ ਜਾਂਦੇ ਆ ਜੀ ਤੁਸੀਂ ਇਹ ਦਫ਼ਤਰ ਕਿਹਦੇ ਤੁਹਾਡੇ ਨਾਲ ਗਨਮਨ ਨੇ ਕਿੱਦਾਂ ਦਾ ਸਲੂਕ ਕੀਤਾ ਸਰ ਪਹਿਲੇ ਤਾਂ ਗਨਮਨ ਕਹਿੰਦੇ ਤੁਸੀਂ ਬੈਠੋ ਕੋਈ ਨਹੀਂ ਅਮਿਤ ਭਾਜੀ ਆ ਰਹੇ ਆ ਆ ਰਹੇ ਆ ਅਮਿਤ ਭਾਜੀ ਆ ਰਹੇ ਖੜ੍ਹ ਜਾਓ 10 ਮਿੰਟ 15 ਮਿੰਟ ਖੜ੍ਹ ਜਾਓ ਸਰ ਆਪ 10 15 ਮਿੰਟ ਕਰਦੇ ਕਰਦੇ ਇਹਨਾਂ ਨੂੰ ਕਾਫੀ ਟਾਈਮ ਲਗਾਤਾ ਜੀ ਫੇਰ ਕਹਿੰਦੇ ਘਰੇ ਹੈਗੇ ਜ ਅੱਡੇ ਖਲਾਫ ਨਾਲ ਕਮਿਊਨਿਟੀ ਕੀਤੀ ਹੈ ਸਰ ਮੇਰੇ ਖਿਲਾਫ ਹਨੇ ਕੰਪਲੇਟ ਲਿਖਾਈ ਹੈ ਮੈਨੂੰ ਤਾਂ ਹੁਣੇ ਪਤਾ ਲੱਗਿਆ ਮੈਨੂੰ ਥਾਣੇ ਤੋਂ ਫੋਨ ਆਇਆ ਕਿ ਮੇਰੇ ਖਿਲਾਫ ਕੰਪਲੇਟ ਆ ਰਹੇ ਆ ਜੀ ਪਤਾ ਨਹੀਂ ਸਰ ਅੰਦਰ ਜਾਵਾਂਗੇ ਤਾਂ ਪਤਾ ਲੱਗੂ ਸਰ ਅੰਦਰ ਕੀ ਕੰਪਲੇਟ ਲਿਖਾਈ ਹੈ ਸੱਚੇ ਕਮਰੇਜਮਨ ਬੁਲਾਇਆ ਗਿਆ ਜੀ ਕੰਡੜੇ ਗਲਾਪ ਕੰਪਲੀਟ ਆਈਏ ਤੇ 20 ਹਜ਼ਾਰ ਵੀ ਲੋੜਾ ਜੀ ਲਖਦਾ ਸਭ ਉਲਟਾ ਸਗੋਂ ਮੈਂ ਪੈਸੇ ਲੈਣੇ ਮੇਰੇ ਖਿਲਾਫ ਹੀ ਕੰਪਲੀਟ ਲਖਾ ਰਿਹਾ ਦੋਸਤੋ ਬੰਦਾ ਜੀ ਮਤਲਬ ਹਿੰਦੂ ਲੀਡਰਾਂ ਦੇ ਘਰੇ ਕੰਮ ਕਰਨਾ ਹੁਣ ਮੁਨਾਸਿਬ ਨਹੀਂ ਹੈਗਾ ਕਿ ਬਿਲਕੁਲ ਨਹੀਂ ਹੈਗਾ ਭਾਜੀ ਬਿਲਕੁਲ ਹੀ ਝੂਠਾ ਵਸਾ ਜਾਂਦੇ ਹੈ ਭਾਜੀ ਦੇਖੋ ਹੁਣ ਦੇਖੋ ਮੈਂ ਭਾਜੀ ਕੰਮ ਕਰਾ ਦਾ ਬੰਦਾ ਜੀ ਠੀਕ ਹੈ ਆਪਣਾ ਕੰਮ ਛੱਡ ਕੇ ਭਾਜੀ ਮੈਂ ਥਾਣੇ ਦੇ ਚੱਕਰ ਘੱਟ ਰਿਹਾ ਜੀ ਉਲਟਾ ਮੈਂ ਪੈਸੇ ਲੈਣੇ ਆ 4 ਮਹੀਨਿਆਂ ਤੋਂ ਮੈਂ ਚੱਕਰ ਘੱਟ ਰਿਹਾ ਇਹਨਾਂ ਦੇ ਅੱਜ ਲੈ ਜੀ ਸਵੇਰੇ ਆ ਜੀ ਸ਼ਾਮੀ ਹਾਂ ਦੇਖੋ ਮੈਨੂੰ ਥਾਣੇ ਤੋਂ ਫੋਨ ਆਇਆ ਕਹਿੰਦੇ ਤੁਸੀਂ ਥਾਣੇ ਆਓ ਤੁਹਾਨੂੰ ਇੱਥੇ ਆ ਕੇ ਰਿਪੋਰਟ ਨੰਬਰ ਲਾਇਰ ਕੰਪਲੀਟ ਲਿਖਾਈ ਡਾਡੀ ਲੇਕਿਨ ਤੁਹਾਨੂੰ ਥਾਣੇ ਬੁਲਾਉਣ ਦਾ ਜ਼ਰੀਆ ਕੀ ਸੀਗਾ ਤੁਸੀਂ ਦੱਸਿਆ ਕੀ ਮੈਂ 10000 ਰੁਪਏ ਸਰ ਮੈਂ ਮੈਂ ਦੱਸਿਆ ਜੀ ਇਹਨਾਂ ਨੂੰ ਮੈਂ ਸਗੋਂ ਉਲਟਾ ਮੈਂ ਪੈਸੇ ਲੈਣੇ ਸਨ ਕਿਸ ਚੀਜ਼ ਦੇ ਤੁਸੀਂ ਕੰਪਲੀਟ ਲਿਖਾ ਰਹੇ ਹੋ ਕਹਿੰਦੇ ਤੁਸੀਂ ਥਾਣੇ ਆਓ ਥਾਣੇ ਦੱਸਦੇ ਹਾਂ ਜੀ ਕਿਉਂਕਿ ਮੈਂ ਥਾਣੇ ਆਇਆ ਬਾਜੀ ਤੇ ਸੱਚੇ ਤਾਂ ਹੀ ਥਾਣੇ ਆਏ ਹਾਂ ਸੋ ਸੱਚਾ ਤਾਂ ਹੀ ਕੱਲਾ ਆਇਆ ਸੋ ਥਾਣੇ ਤੇ ਮੈਂ ਵੀ ਸਰ ਕੋ ਬੰਦੇ ਲੈ ਕੇ ਜਾਂਦਾ ਮੈਂ ਕੱਲਾ ਹੀ ਆਇਆ ਕਿਸ ਚੀਜ਼ ਦੀ ਮੈਨੂੰ ਡਰ ਨਹੀਂ ਬਾਜੀ ਮੈਂ ਕੱਲਾ ਆ ਕੇ ਫਿਰ ਰਿਪੋਰਟ ਲਿਖਾ ਰਹੇ ਮੇਰੇ ਖਿਲਾਫ ਜੀ ਹੁਣ ਕੀ ਲਿਖਾਈ ਹੈ ਅੰਦਰ ਜਾ ਕੇ ਪਤਾ ਲੱਗੂ ਬਾਜੀ ਕੀ ਲਿਖਾਇਆ ਨੇ ਗਨਮੈਨ ਨੇ ਰੂਪ ਛਾੜਦੇ ਨੇ ਆ ਗਨਮੈਨ ਰੂਪ ਛਾੜਦੇ ਬਾਜੀ ਅੰਦਰ ਜਾ ਹੀ ਮੰਨਦੇ ਕਹਿੰਦੇ نیچے ਬਹਿ ਜਾਓ ਜੀ ਇੱਥੇ ਬਹਿ ਜਾਓ ਜੀ 10 ਮਿੰਟ ਖੜ੍ਹ ਜਾਓ ਜੀ ਤੁਹਾਨੂੰ ਸੁਣਦਾ ਨਹੀਂ ਬਾਹਰ ਤੋਂ ਆਈ ਹੋ ਜੀ ਤੁਸੀਂ ਬਾਰ-ਬਾਰ ਚੱਕਰ ਗੱਡੀ ਜਾਂਦੇ ਹੋ ਉਸੋਂ ਉਲਟਾ ਅੱਜ ਮੈਨੂੰ ਕਹਿੰਦੇ ਵੇ ਕਹਿੰਦੇ ਤੁਸੀਂ ਮੇਰੀ ਜਨਾਨੀ ਮੇਰੇ ਕੋਈ ਗਲਤ ਬੋਲਿਆ ਹੋਊਗਾ ਤਾਂ ਤੁਹਾਡੇ ਕਰਮ ਦਾ ਬਲੇਅ ਲਿਖਾਈਆ ਮੇਰੀ ਜਨਾਨੀ ਨਾਲ ਗੱਲ ਵੀ ਨਹੀਂ ਹੋਈ ਬਾਜੀ ਕੋਈ